ਸੈੱਲ ਇੱਕ ਨਹੀਂ ਬਈ, ਵੀਹ ਸੈੱਲ ਸੀ ਅੱਗੇ, ਠੀਕ ਹੈ।
ਅੱਛਾ।
ਆ ਸਾਨੂੰ ਉਠਾ ਕੇ ਅਸੀਂ ਪਾਇਆ ਸਬੂਤ ਕਾਰਨ, ਵੀਰ ਦੇ ਮੂੰਹ ਤੇ ਵੱਜਿਆ ਵੀਰ, ਆ ਪਾੜਤਾ ਸਾਰਾ, ਆ ਦੰਦ ਵੀ ਦਿਖਣ ਲੱਗੇ ਸੀ ਉਹਦੇ।
ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ, ਉਹ ਕਹਿੰਦੇ ਕਿ ਅਸੀਂ ਟਰੈਕਟਰਾਂ ਦੇ ਟਾਇਰਾਂ ਤੇ ਫਾਇਰ ਕਰ ਰਹੇ
ਤੇ ਮੂੰਹ ਤੇ ਲੱਗੀ, ਇਹਦੇ ਲੱਤ ਲੱਗੀ ਕਿ ਉਹ ਟਾਇਰ ਹੈ।
ਹਾਂ। ਜੋ ਅਥਰੂ ਗੈਸ ਦੇ ਉਹ ਕੈਨਿਸਟਰ ਸੁੱਟੇ ਜਾ ਰਹੇ ਨੇ, ਉਹ ਵੀ ਪੁਰਾਣੇ ਨੇ, ਉਹਨਾਂ ਦੀ ਐਕਸਪਾਇਰੀ ਡੇਟਾਂ ਲੰਘ ਚੁੱਕੀਆਂ ਨੇ।
ਐਕਸਪਾਇਰੀ ਡੇਟਾ ਜਦੀ ਅੱਧੇ ਬੰਦੇ ਦੀ ਅੱਖਾਂ ਖਰਾਬ ਹੋ ਗਈਆਂ ਵੀਰ। ਜਿੱਦਾਂ ਬਾਈ ਦਾ ਲੱਗਿਆ, ਅਸੀਂ ਤਾਂ ਬਾਈ ਨੂੰ ਫੜਨ 'ਚ ਲੱਗੇ ਤੇ ਇੱਕ ਬਜ਼ੁਰਗ ਸੀ ਜਿਹੜਾ ਉਠਾ ਕੇ ਲਾਇਆ, ਕਹਿੰਦਾ ਬਾਈ ਆ ਮਾਰਿਆ ਜੀ।
ਅੱਛਾ, ਹਾਂ, ਅੱਛਾ,
ਚਾਹੇ ਗੋਲੀ ਚਲਾਣ, ਤੋਪ ਚਲਾਣ, ਕੂਚ ਚਲਾਣ, ਜੇ ਮਨ ਬਣਾ ਲਿਆ ਤੇ ਜਾਣਾ ਤੇ ਜਾਣਾ ਹੈ।
ਇਹਨਾਂ ਨੇ ਪੰਜਾਬ ਨੂੰ ਕਦੇ ਇੰਡੀਆ ਦਾ ਹਿੱਸਾ ਨਹੀਂ ਮੰਨਿਆ। ਡਰੋਨਾਂ ਨਾਲ ਉੱਪਰੋਂ ਬੰਬ ਗੋ- ਸੁੱਟੇ ਜਾ ਰਹੇ ਆ। ਬਜ਼ੁਰਗ ਬੈਠੇ ਸੀ, ਬਜ਼ੁਰਗਾਂ ਦੀ ਕਿਸੇ ਦੀ ਲੱਤ ਪੱਟ ਗਈ, ਕਿਸੇ ਦੇ ਢਿੱਡ 'ਚ ਵੱਜਿਆ, ਕਿਸੇ ਦੀ ਅੱਖ 'ਚ ਵੱਜਿਆ।
ਮੂੰਹ 'ਚ ਅੱਖ 'ਚ ਛੱਡ ਦੂਗੀ ਇਹ?
ਹੂੰ ਨਹੀਂ।
ਕਿੰਨੀ ਤਿੱਖੀ ਇਹ। ਇਹ ਦੋਨੋਂ ਚੀਜ਼ਾਂ ਦੇਖ ਲਓ ਤੁਸੀਂ। ਸਾਡਾ ਕਸੂਰ ਕੀ ਆ? ਉਗਰਵਾਦੀ ਅਸੀਂ।
ਇੱਕ ਪਾਸੇ ਕਿਸਾਨ ਦਿੱਲੀ ਕੂਚ ਕਰਨ ਨੂੰ ਕਾਹਲੇ ਨੇ, ਪਰ ਪੰਜ ਵਜੇ ਤੱਕ ਦੀ ਮੀਟਿੰਗ ਦਾ ਸਮਾਂ ਰੱਖਿਆ ਗਿਆ, ਪਰ ਨਾਲ ਦੀ ਨਾਲ ਲਗਾਤਾਰ ਇਹ ਚਰਚਾਵਾਂ ਛਿੜਦੀਆਂ ਪਈਆਂ ਨੇ ਕਿ ਕਿਸਾਨਾਂ ਦੇ ਨਾਲ ਲੰਘਦੇ ਸਮੇਂ ਦੇ ਨਾਲ ਨਾਲ ਲਗਾਤਾਰ ਤਸ਼ੱਦਦ ਵੱਧਦਾ ਜਾ ਰਿਹਾ। ਕਿਸਾਨਾਂ ਦੇ ਵਿੱਚ ਡਰ ਹੈ ਕਿ ਉਹਨਾਂ ਦੇ ਉੱਤੇ ਜਿੱਥੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀ, ਹੁਣ ਉਹਨਾਂ ਦੇ ਉੱਤੇ ਗੋਲੀਆਂ ਦਾਗੀਆਂ ਜਾ ਰਹੀਆਂ, ਕਿਉਂਕਿ ਮੇਰੇ ਹੱਥ ਦੇ ਵਿੱਚ ਇੱਕ ਇਹ ਸ਼ੈੱਲ ਹੈ, ਇਹ ਬੁਲਟ ਹੈਗੀ ਹੈ, ਬੁਲਟ ਦਾ ਸ਼ੈੱਲ ਹੈਗਾ ਆ ਜੋ ਕਿ ਬਰਾਮਦ ਹੋਇਆ। ਇਦਾਂ ਦੇ ਬੜੇ ਸ਼ੈੱਲ ਲੰਘੇ ਕੱਲ ਬਰਾਮਦ ਹੋਏ ਨੇ ਔਰ ਇਦਾਂ ਦੇ ਹੀ ਸ਼ੈੱਲ ਹੁਣ ਦੁਬਾਰਾ ਬਰਾਮਦ ਕੀਤੇ ਗਏ ਨੇ। ਸਾਡੇ ਨਾਲ ਭਾਈ ਸਾਹਿਬ ਨੇ, ਉਹ ਦੱਸ ਸਕਦੇ ਨੇ ਕਿ ਉਹਨਾਂ ਨੂੰ ਇਹ ਸ਼ੈੱਲ ਕਿੱਥੋਂ ਮਿਲਿਆ ਨੇ, ਉਹਨਾਂ ਨਾਲ ਉਹਨਾਂ ਨਾਲ ਕੀ ਕੁਝ ਵਾਪਰਿਆ ਜਾਂ ਉਹਨਾਂ ਦੇ ਸਾਥੀ ਨਾਲ ਕੀ ਵਾਪਰਿਆ ਹੈ। ਭਾਈ ਸਾਹਿਬ, ਇਹ ਸ਼ੈੱਲ ਤੁਹਾਡੇ ਕੋਲ ਕਿਸ ਤਰ੍ਹਾਂ ਆਇਆ, ਪਹਿਲਾਂ ਤਾਂ ਆਹ ਦੱਸੋ।
ਇਹ ਸੈੱਲ ਇੱਕ ਨਹੀਂ ਬਈ, ਵੀਹ ਸੈੱਲ ਸੀ ਅੱਗੇ, ਠੀਕ ਹੈ।
ਅੱਛਾ,
ਆ ਸਾਨੂੰ ਉਠਾ ਕੇ ਅਸੀਂ ਪਾਇਆ ਸਬੂਤ ਕਾਰਨ, ਵੀਰ ਦੇ ਮੂੰਹ ਤੇ ਵੱਜਿਆ ਵੀਰ, ਆ ਪਾੜਤਾ ਸਾਰਾ, ਆ ਦੰਦ ਵੀ ਦਿਖਣ ਲੱਗੇ ਸੀ ਉਹਦੇ।
ਅੱਛਾ,
ਐਨੀ ਬੁਰੀ ਹਾਲ ਸੀਗੀ, ਅੱਖ, ਮੂੰਹ ਆਰੇ ਦੇ ਹੱਥ
ਮਤਲਬ ਕੀ ਤੁਸੀਂ ਕਹਿ ਰਹੇ ਹੋ ਕਿ ਇਸ ਗੋਲੀ ਨਾਲ ਉਹਨਾਂ ਨੂੰ ਹਿੱਟ ਕੀਤਾ ਆ?
ਗੋਲੀ ਨਾਲ। ਹਾਂਜੀ, ਅਸੀਂ ਮੌਕੇ ਸੀ ਇੱਥੇ, ਸਾਡੇ ਸਾਹਮਣੇ ਹੀ ਬਾਤ ਆ, ਵੀਹ ਖੋਲ ਅੱਗੇ ਪਏ ਸੀ ਜੋ ਅਸੀਂ ਦੋ ਚਾਰ ਚੱਕ ਲਏ।
ਅੱਛਾ, ਪਰ ਇੱਕ ਸਵਾਲ ਖੜਾ ਹੁੰਦਾ, ਜਦੋਂ ਅਸੀਂ ਬੰਦੂਕ ਚੋਂ ਫਾਇਰ ਕਰਦੇ ਆ ਤੇ ਸ਼ੈੱਲ ਜਿਹੜਾ ਆ ਉਹ ਮੌਕੇ ਤੇ ਡਿੱਗ ਜਾਂਦਾ ਆ।
ਬਾਈ ਅੱਗੋਂ ਗਏ, ਅੱਗੋਂ ਦੇ, ਅਸੀਂ ਅੱਗੇ ਸੀ, ਅੱਗੇ ਪਹਿਲੀ ਲੇਅਰ ਸੀ ਵੀ ਇੱਥੇ ਮੈਂ ਵੀਹ ਖੋਖੇ ਪਏ ਸੀ, ਜਿੱਥੋਂ ਪੱਟੇ ਸਰੀਏ ਪੱਟੇ ਨਾ, ਉੱਥੋਂ ਅੱਗੇ ਦੇ ਬਾਈ ਅਸੀਂ ਚੁੱਕ ਕੇ ਲਿਆਏ ਆ।
ਅੱਛਾ, ਅੱਗੇ ਅੱਗੇ ਜਾ ਕੇ। ਅੱਛਾ ਅੱਛਾ ਅੱਛਾ,
ਹਾਂ, ਆ ਚਲਾਈਆਂ ਇਹਨਾਂ ਨੇ।
ਇਹ ਚੀਜ਼ਾਂ ਫਾਇਰ ਹੋ ਰਹੀਆਂ ਨੇ ਕੱਲ ਦੀਆਂ। ਇਹ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ, ਉਹ ਕਹਿੰਦੇ ਕਿ ਅਸੀਂ ਟਰੈਕਟਰਾਂ ਦੇ ਟਾਇਰਾਂ ਤੇ ਫਾਇਰ ਕਰ ਰਹੇ ਹਾਂ।
ਟਰੈਕਟਰਾਂ ਦੇ ਬੰਦਿਆਂ ਦੇ ਸਿੱਧੇ ਇੱਥੇ ਲੱਗੀ ਕਿਸੇ ਦਾ, ਕਿਸੇ ਇੱਕ ਦੇ ਰਜਿੰਦਰਾ ਜੇ ਪਿਆ, ਇੱਕ ਦੇ ਇੱਕ ਦੀ ਲੱਤ ਤੇ ਲੱਗੀ, ਇਹਦੇ ਮੂੰਹ ਤੇ ਲੱਗੀ, ਇਹਦੇ ਲੱਤ ਤੇ ਲੱਗੀ ਕਿ ਉਹ ਟਾਇਰ ਹੈ?
ਹੂੰ
ਬੰਦੇ ਜੇ ਟਰੈਕਟਰ 'ਚ ਕੋਈ ਫਰਕ ਨਹੀਂ ਹੈਗਾ। ਇਹ ਅਸੀਂ ਆਪਣੇ ਪੱਲੇ ਥੋੜੀ ਉਠਾ ਕੇ ਲੈਣਾ, ਵੀਹ ਖੋਲ ਪਏ ਉੱਥੇ ਅੱਗੇ।
ਔਰ ਜੋ ਅਥਰੂ ਗੈਸ ਦੇ ਉਹ ਕੈਨਿਸਟਰ ਸੁੱਟੇ ਜਾ ਰਹੇ ਨੇ, ਉਹ ਵੀ ਪੁਰਾਣੇ ਨੇ, ਉਹਨਾਂ ਦੀ ਐਕਸਪਾਇਰੀ ਡੇਟਾਂ ਲੰਘ ਚੁੱਕੀਆਂ ਨੇ।
ਐਕਸਪਾਇਰੀ ਡੇਟਾ ਜਦੀ ਅੱਧੇ ਬੰਦੇ ਦੀ ਅੱਖਾਂ ਖਰਾਬ ਹੋ ਗਈਆਂ ਵੀਰ, ਸਾਹ ਲੈਣੇ 'ਚ ਪ੍ਰੋਬਲਮ ਹੋ ਰਹੀ ਹੈ ਉਸ ਮੈਨੂੰ।
ਹੂੰ। ਅੱਛਾ, ਜਦੋਂ ਇਹ ਚੀਜ਼ ਵਾਪਰੀ ਸੀ ਤੁਸੀਂ ਉੱਥੇ ਸੀ ਭਲਾ?
ਹਾਂ, ਉੱਥੇ ਸੀ ਮੌਕੇ 'ਚ।
ਮੈਨੂੰ ਮੈਨੂੰ ਦੱਸ ਸਕਦੇ ਹੋ ਬਰੀਫਲੀ ਹੋਇਆ ਕੀ ਹੈ ਉਸ ਵੇਲੇ?
ਬਰੀਫਲੀ ਬਾਈ ਬਾਈ ਅੱਗੇ ਜਾ ਰਹੇ ਸੀ, ਇਹ ਨਹੀਂ ਪਤਾ ਸਾਈਡ 'ਚ ਕਿਹਦਾ ਜਿੱਦਾਂ ਬਾਈ ਦਾ ਲੱਗਿਆ, ਅਸੀਂ ਤਾਂ ਬਾਈ ਨੂੰ ਫੜਨ 'ਚ ਲੱਗੇ ਤੇ ਇੱਕ ਬਜ਼ੁਰਗ ਸੀ ਜਿਹੜਾ ਉਠਾ ਕੇ ਲਾਇਆ, ਕਹਿੰਦਾ ਬਾਈ ਆ ਮਾਰਿਆ ਇਸ ਆ ਲੱਗਿਆ ਇਸ।
ਅੱਛਾ ਅੱਛਾ ਹਾਂ ਅੱਛਾ
ਉਹਦਾ ਮੂੰਹ ਕਿਉਂ ਅਸੀਂ ਘਬਰਾ ਕੇ ਨਾ ਦੇਖ ਕੇ ਬਾਈ ਜ਼ਿਆਦਾ ਪੱਟ ਗਿਆ ਸੀ ਕਿਤੋਂ।
ਮਤਲਬ ਜਦੋਂ ਤੁਸੀਂ ਬੈਰੀਕੇਡਿੰਗ ਤੋੜਨ ਦੇ ਸੀ ਜਾਂ ਕੱਢਣ ਦੇ ਸੀਗੇ, ਉਸ ਵੇਲੇ ਫਾਇਰ ਹੋਇਆ?
ਅਸੀਂ ਬੈਰੀਕੇਡ ਤੋੜਨ ਲੱਗੇ ਸੀ ਜੀ, ਉਹ ਉਦੋਂ ਹੀ ਫਾਇਰ ਹੋਏ, ਉਦੋਂ ਉਸਦੇ ਫਾਇਰ ਇੱਕ ਨਹੀਂ ਕਈ ਫਾਇਰ ਹੋਏ ਵੀਰ।
ਅੱਛਾ, ਇਹ ਉਸ ਵੇਲੇ ਫਾਇਰ ਕੀਤਾ।
ਹਾਂ ਹਾਂ, ਉਹਦਾ ਲੱਗੇ ਵੀਰ।
ਅੱਛਾ, ਤੇ ਇਹ ਤੁਹਾਡੇ ਦੋਸਤ, ਤੁਹਾਡੇ ਮਿੱਤਰ ਤੇ ਲੱਗਿਆ? ਅੱਛਾ,
ਹਾਂ, ਉਹ ਰਜਿੰਦਰਾ 'ਚ ਆ, ਤੁਸੀਂ ਜਾ ਕੇ ਬਾਂ ਕਬਰ ਜੀ। ਹਾਂ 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 ਮਾਂ ਦੇ ਰੈਫਰ ਕਰਦਾ ਤਾ
ਪਟਿਆਲੇ ਰਜਿੰਦਰਾ ਦੇ ਹਸਪਤਾਲ, ਠੀਕ ਹੈ, ਠੀਕ।
ਇਹ ਸੈਂਕੜੇ ਕਿਸਾਨ ਦਾਖਲ ਕੀਤੇ ਹੋਏ ਆ ਜਿਨ੍ਹਾਂ
ਰਜਿੰਦਰਾ 'ਚ ਸਨ, ਬ- ਕਮ ਸੇ ਕਮ ਵੀ ਅੱਸੀ ਅੱਸੀ ਨੱਬੇ ਤੋਂ ਰਜਿੰਦਰਾ 'ਚ ਹੈ, ਬਾਕੀ ਦੂਜੇ ਹਸਪੀਟਲਾਂ 'ਚ ਲਵੇ ਉਹਦਾ ਬਈ ਪਤਾ ਨਹੀਂ ਉਹਦਾ ਕੀ ਆ।
ਅੱਛਾ,
ਬਹੁਤ ਜ਼ਿਆਦਾ ਜ਼ਖਮੀ ਨੇ, ਕਿਤੇ ਮੂੰਹ ਤੇ, ਕਿਸੇ ਲੱਤ ਤੇ, ਕਿਸੇ ਦੇ, ਕਈ ਤਾਂ ਬਜ਼ੁਰਗਾਂ ਦੇ ਲੱਗੀ ਵੀ ਗੋਲੀਆਂ
ਹੂੰ ਹੂੰ ਗੋਲੀਆਂ ਫਾਇਰ ਫਾਇਰ ਮਾਰੇ ਆ
ਹਾਂਜੀ ਹਾਂਜੀ
ਫਾਇਰ। ਇਹ ਤੇ ਸਾਡੇ ਤੁਹਾਡੇ ਸਾਹਮਣੇ ਆ ਵੀਰ ਜੀ।
ਦੋ ਤਾਂ ਇੱਥੇ ਪਏ ਜੀ ਹੁਣੇ ਤਾਜ਼ਾ।
ਇੱਥੇ
ਟਾਰਗੇਟ ਕਿਲਿੰਗ
ਇੱਥੇ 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 ਬੈਠੇ ਆ ਜੀ ਦੋ ਬੰਦੇ ਤਾਂ ਇੱਥੇ ਪੱਟੀਆਂ ਕਰ ਰਹੇ ਹੁਣੇ।
ਇੱਥੇ ਵੀ ਲੱਭੀ। ਅੱਛਾ, ਉਹਨਾਂ ਦੇ ਵੀ ਫਾਇਰ ਮਾਰੇ ਆ।
ਹਾਂ ਹਾਂ ਹਾਂਜੀ, ਉਹਨਾਂ ਦੇ ਫੈਰ ਮਾਰੇ ਇੱਥੇ ਮੌਜੂਦ।
ਬਾਈ ਕਿੰਨਾ ਹੀ ਕੁਝ ਕਰ ਲੈ, ਦੇਖ ਦਿੱਲੀ ਜਾਣਾ ਤੇ ਜਾਣਾ ਹੀ ਹੈ, ਚਾਹੇ ਗੋਲੀ ਚਲਾਣ, ਤੋਪ ਚਲਾਣ, ਕੁਛ ਚਲਾਣ, ਜੇ ਮਨ ਬਣਾ ਲਿਆ ਤੇ ਜਾਣਾ ਤੇ ਜਾਣਾ ਹੈ।
ਹਾਂ ਹੂੰ
ਚਾਹੇ ਅਸੀਂ ਬੈਰੀਕੇਡ ਤੋੜੇ ਕਿਵੇਂ ਕਰਕੇ, ਇੱਕ ਲੇਰ ਰਹਿ ਗਈ ਕੋਈ ਬਾਤ ਨਹੀਂ, ਜਦੋਂ ਹੁਕਮ ਹੋਊਗਾ ਉਹ ਵੀ ਟੁੱਟ ਜੂਗੀ ਜਦ।
ਆ ਬਾਈ ਬਾਈ ਕਹਿੰਦੇ ਸੀ ਟਾਰਗੇਟ ਕਿਲਿੰਗ, ਭਾਜੀ ਕੀ ਕਹਿੰਦੇ ਤੁਸੀਂ?
ਦੇਖੋ ਭਾਜੀ, ਅਸੀਂ ਸਾਰੇ ਇੰਡੀਆ ਦੇ ਵਾਸੀ ਹਾਂ।
ਹਾਂ
ਅਸੀਂ ਛੱਬੀ ਜਨਵਰੀ, ਪੰਦਰਾਂ ਅਗਸਤ ਹੁੰਮ ਹੁਮਾ ਕੇ ਇਕੱਠੇ ਹੋ ਕੇ ਮੰਨਦੇ ਹਾਂ।
ਹਾਂ
ਜਦੋਂ ਸਰਕਾਰ ਬਣਾਈ ਜਾਂਦੀ ਹੈ, ਸਰਕਾਰ ਇੱਕ ਲੋਕਾਂ ਦੁਆਰਾ ਚੁਣੀ ਜਾਂਦੀ ਹੈ। ਇੱਕ ਲੋਕਾਂ ਨੂੰ ਖੁਸ਼ੀ ਹੁੰਦੀ ਆ ਵੀ ਨਵੀਂ ਸਰਕਾਰ ਆਈ ਹੈ, ਸਾਨੂੰ ਨਵੀਆਂ ਉਮੀਦਾਂ ਹੋਣਗੀਆਂ। ਪਰ ਸਾਨੂੰ ਨਹੀਂ ਪਤਾ ਸੀ ਵੀ ਜੋ ਸਰਕਾਰ ਬਣਾ ਰਹੇ ਹਾਂ ਅਸੀਂ, ਜਿਹੜੇ ਅਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੋ ਹਜ਼ਾਰ ਚੌਦਾਂ ਤੋਂ ਬਣਾ ਰਹੇ ਹਾਂ, ਇਹ ਸਾਡੇ ਤੇ ਪਾਕਿਸਤਾਨ ਤੋਂ ਵੀ ਮਾੜਾ ਸਲੂਕ ਕਰਨਗੇ।
ਯਾਰ ਦੋ ਹਜ਼ਾਰ ਚੌਦਾਂ ਤੋਂ ਬਣਾ ਰਹੇ ਹੋ।
ਇਹਨਾਂ ਨੇ ਪੰਜਾਬ ਨੂੰ ਕਦੇ ਇੰਡੀਆ ਦਾ ਹਿੱਸਾ ਨਹੀਂ ਮੰਨਿਆ। ਜਦੋਂ ਤੋਂ ਇਹ ਆਏ ਆ, ਉਦੋਂ ਤੋਂ ਤਸ਼ੱਦਦ ਚੱਲਦੇ ਜਾ ਰਹੇ ਆ। ਉਰੇ ਸ਼ਾਂਤਮਈ ਲੋਕਾਂ ਦੇ ਬੈਠੇ ਹੋਏ ਪੰਜਾਬ ਦੀ ਹੱਦ ਵਿੱਚ ਡਰੋਨਾਂ ਨਾਲ ਉੱਪਰੋਂ ਬੰਬ ਸੁੱਟੇ ਜਾ ਰਹੇ ਆ। ਬਜ਼ੁਰਗ ਬੈਠੇ ਸੀ, ਬਜ਼ੁਰਗਾਂ ਦੇ ਕਿਸੇ ਦੀ ਲੱਤ ਪੱਟ ਗਈ, ਕਿਸੇ ਦੇ ਢਿੱਡ 'ਚ ਵੱਜਿਆ, ਕਿਸੇ ਦੀ ਅੱਖ 'ਚ ਵੱਜਿਆ, ਅੱਖਾਂ ਖਰਾਬ ਹੋ ਗਈਆਂ। ਅਸੀਂ ਹੁਣ ਵੀ ਨਾਲ ਇਹ ਦਵਾਈ ਲੈ ਕੇ ਨਾਲ ਘੁੰਮ ਰਹੇ ਹਾਂ, ਜਿਨ੍ਹਾਂ ਦੀ ਅੱਖਾਂ ਦੇ ਵਿੱਚ ਐਕਸਪਾਇਰਡ ਜਿਹੜੇ ਗੋਲੇ ਆ ਟੀਅਰ ਗੈਸ ਦੇ, ਉਹ ਛੱਡੇ ਜਾ ਰਹੇ ਆ ਵੀ ਇਹਨਾਂ ਦੀ ਅੱਖਾਂ ਖਰਾਬ ਹੋ ਜਾਣ, ਜਿਹਨਾਂ ਨੂੰ ਸਾਹ ਦੀ ਪ੍ਰੋਬਲਮ ਆ। ਕਿਉਂਕਿ ਮੰਨਿਆ ਵੀ ਜੇ ਅਸੀਂ ਅੱਗੇ ਧੱਕਾ ਕਰ ਰਹੇ ਹਾਂ ਜਾ ਕੇ, ਤੁਸੀਂ ਕਰ ਸਕਦੇ ਹੋ, ਠੀਕ ਹੈ।
ਨਹੀਂ, ਟੀਅਰ ਗੈਸ ਟੀਅਰ ਗੈਸ ਛੱਡਣਾ, ਉਹਨਾਂ ਨੂੰ ਪਿੱਛੇ ਹਟਾਉਣਾ, ਇਹ ਵੱਖਰੀ ਗੱਲ ਆ। ਜਿਹੜੀਆਂ ਹੁਣ ਹੁਣ ਗੱਲ ਹੋ ਰਹੀ ਹੈ, ਜਿਹੜੀ ਆਹ ਗੋਲੀ ਦਾਗੀ ਗਈ ਹੈ, ਇਹ ਤਾਂ ਬਹੁਤ ਵੱਡੀ ਗੱਲ ਆ।
ਗੋਲੀਆਂ ਚੱਲੀਆਂ ਭਾਜੀ, ਇਹ ਗੋਲੀਆਂ ਉਹਨਾਂ ਨੇ ਸਾਹਮਣੇ ਟਾਰਗੇਟ ਕਰਕੇ ਸਿੱਧੀ ਗੋਲੀਆਂ ਕਰਕੇ ਚਲਾਈਆਂ, ਹਵਾ 'ਚ ਕੋਈ ਫਾਇਰ ਨਹੀਂ ਹੋਇਆ, ਇਹ ਸਿੱਧੀ ਗੋਲੀਆਂ ਚੱਲੀਆਂ। ਇੱਕ ਇੱਕ ਮੁੰਡੇ ਦੇ, ਮੈਂ ਉੱਥੇ ਹੀ ਸੀ, ਸਭ ਤੋਂ ਅੱਗੇ ਮੈਂ ਸੀ, ਕੱਲ ਦੀ ਰਿਪੋਰਟ ਦੇਖ ਲਓ ਤੁਸੀਂ, ਉਹਨਾਂ ਦੇ ਨਾਲ ਸੀ। ਇੱਕ ਦੇ ਇੱਥੋਂ ਪਾੜ ਕੇ ਗਈ, ਇੱਕ ਦਾ ਇੱਥੇ ਸਾਰਾ ਕੁਝ ਪਾੜਤਾ ਹੈ ਹਾਂ, ਗੋਲੀ ਇੱਕ ਦੇ ਵੱਜ ਕੇ ਉਹਦੇ ਖਹਿ ਕੇ ਅੱਖ ਦੇ ਕੋਲੋਂ ਦੀ ਜਾ ਕੇ ਉਹਦੇ ਇੱਥੇ ਵੱਜੀ, ਇੱਥੇ ਸਾਰਾ ਕੁਝ ਪਾੜਤਾ।
ਗੋਲੀ ਨੇ।
ਇਹ ਗੋਲੀਆਂ ਦੇ ਸ਼ੈੱਲ ਉੱਥੇ ਉੱਥੋਂ ਅਸੀਂ ਬਰਾਮਦ ਕੀਤੇ, ਉੱਥੋਂ ਹੀ ਸ਼ੈੱਲ ਮਿਲੇ ਆ।
ਤੇ ਚੱਕ
ਗਰਾਊਂਡ ਜ਼ੀਰੋ ਤੋਂ।
ਸਿੱਧੀ ਗੋਲੀਆਂ ਗਰਾਊਂਡ
ਕੇ ਲਏ ਆ, ਉੱਥੋਂ ਹੀ
ਅੱਛਾ,
ਜ਼ੀਰੋ ਤੋਂ ਅਸੀਂ ਬਰਾਮਦ ਚੱਕ ਕੇ ਲਿਆਏ ਆ।
ਚੱਕ ਕੇ ਲਏ ਵੀਰੇ ਅਸੀਂ। ਜਦ ਅਸੀਂ ਅੱਗੇ ਸੀ ਉੱਥੇ, ਉੱਥੇ ਵੀਹ ਹੋਰ ਪਏ ਸੀ, ਵੀਹ ਪੱਚੀ ਉਸਮਾਨ ਨੂੰ ਉਹਨੇ ਸਿੱਧੀ ਗੋਲੀਆਂ ਮਾਰੀਆਂ ਤੇ ਉਸ ਇਹਨੇ ਬਹਾਨਾ ਕੀ ਬਣਾਇਆ ਕਿ ਟਾਇਰਾਂ ਟਾਇਰਾਂ ਤੇ ਕੋਈ ਨਹੀਂ ਮਾਰੀ ਉਹਨੇ, ਉਹਨੇ ਸਿੱਧੇ ਹੀ ਸਿੱਧਾ ਹੀ ਮਾਰਿਆ।
ਟਾਇਰਾਂ ਤੇ ਕੋਈ ਗੋਲੀ ਨਹੀਂ ਵੱਜੀ। ਉਦੋਂ ਨਾਲ ਟਰੈਕਟਰ ਵੀ ਨਹੀਂ ਸੀ ਕੋਈ, ਟਰੈਕਟਰ ਤਾਂ ਉੱਥੇ ਹੈ ਹੀ ਨਹੀਂ ਸੀ ਕੋਈ, ਟਾਇਰ ਕੋਈ ਬੰਦਿਆਂ ਦੇ ਟਾਇਰ ਤਾਂ ਹੁੰਦੇ ਨਹੀਂ, ਉਹਨੇ ਸਿੱਧੇ ਬੰਦਿਆਂ ਦੇ ਗੋਲੀਆਂ ਮਾਰੀਆਂ।
ਕਈ ਤਾਂ ਬਜ਼ੁਰਗ ਉੱਥੇ ਟਰੈਕਟਰ ਵੀ ਨਹੀਂ ਸੀ ਜਦ ਅਸੀਂ ਅਸੀਂ ਦੇ ਉੱਥੇ ਅਸੀਂ ਦੀ ਉੱਥੇ ਵੀਰੇ ਟਰੈਕਟਰ ਕੋਈ ਨਹੀਂ ਸੀ, ਟਰੈਕਟਰ ਦਾ ਬਹਾਨਾ ਬਣਾਇਆ ਗਿਆ ਉਧਰ ਤੇ ਟਰੈਕਟਰ ਸਾਡੇ ਪਿੱਛੇ ਸੀ, ਦੂਰ ਸੀ, ਇਹਨੇ ਸਿੱਧੇ ਹੀ ਗੋਲੀਆਂ ਖੋਲੀਆਂ ਨੇ।
ਟਾਇਰ 'ਚ ਗੋਲੀ ਮਾਰਦਾ, ਟਾਇਰ ਦੇ ਅੰਦਰ ਇਹ ਗੋਲੀ ਰਹਿ ਜਾਣੀ ਹੈ, ਬਾਹਰ ਆਣੀ ਹੀ ਨਹੀਂ ਹੈ ਜੀ।
ਬਾਹਰ ਕਿੱਥੋਂ ਨਿਕਲਦੀ ਹੈ?
ਬਾਹਰ ਕਿੱਥੋਂ ਨਿਕਲੂਗੀ ਜੇ ਟਾਇਰ 'ਚ ਗੋਲੀ ਵੱਜੇਗੀ?
ਉਹਦੇ ਖੋਖੇ ਹੁਣ ਵੀ ਖੋਖੇ ਪੈਣੇ ਪਏ ਹੋਣਗੇ ਵੀਰ ਅੱਗੇ।
ਨਹੀਂ ਖੋਖੇ ਤਾਂ ਖੈਰ ਬਾਹਰ ਹੀ ਡਿੱਗ ਜਾਂਦੇ ਆ, ਗੋਲੀ ਲੱਗਦੀ ਹੈ।
ਹਾਂ ਹਾਂ, ਤਾਂ ਹੀ ਚੱਕੇ ਲਏ ਬਾਈ ਉਸ ਨਿਊ।
ਬਿਲਕੁਲ। ਬਾਬਾ ਜੀ, ਤੁਸੀਂ ਕਹਿ ਰਹੇ ਕੁਛ?
ਜਿਹੜੀ ਲੇਅਰ ਆ ਨਾ।
ਨਹੀਂ, ਮੈਂ ਉਹ ਕਹਿ ਰਿਹਾ ਤਾਂ ਮੇਰੀਆਂ ਹੀ ਅੱਖਾਂ ਬ- ਸਾਹ ਨਹੀਂ ਨਿਕਲਦਾ। ਕੱਲ ਧੂੰਆਂ ਬੜਾ ਪਿਆ ਤੇ ਮੈਂ ਤਾਂ ਬਹੁਤ ਮਸਾਂ ਬਚਿਆ ਕੱਲ ਕੱਲ ਸ਼ਾਮੀ।
ਅੱਛਾ ਅੱਛਾ, ਵਾਵਾ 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 ਗੋਲੇ ਸਿੱਟੇ ਨੇ ਉਹਨਾਂ ਨੇ।
ਆ ਆ ਬੜੇ ਛੁੱਟੇ ਆ, ਆ ਹੁਣੇ ਛੁੱਟਣ ਦੇ, ਹੁਣ ਛੁੱਟਣ ਦੇ ਵੇਖੋ।
ਹਾਂ, ਇਹ ਬਾਬਾ ਜੀ ਇੰਨੇ ਗੋਲੇ ਸਿੱਟ ਤੇ ਹੁਣ ਆਹ ਬੰਦੂਕਾਂ ਦੇ ਗੋਲੀਆਂ ਦੇ ਸ਼ੈੱਲ ਲੱਭਣ ਡਏ ਨੇ।
ਆਹ ਦੇਖੋ ਵੀਰ ਜੀ, ਆਹ ਦੇਖੋ,
ਨਹੀਂ, ਆ ਆ ਧੂੰਆਂ ਵਾਲੇ, ਧੂੰਆਂ ਵਾਲੇ ਪੁੱਤ, ਧੂੰਆਂ ਵਾਲੇ ਬਹੁਤ ਉਹਨਾਂ ਨੇ ਛੁੱਟੇ ਕਰ ਲਈ ਬਹੁਤ ਜ਼ਿਆਦੇ।
ਇੱਕ ਮਿੰਟ, ਇੱਕ ਮਿੰਟ
ਤੇ ਮੈਂ ਤੇ ਉੱਥੇ ਲਾ- ਅੱਜ ਮਗਰੀ ਫਿਰਨ ਡਿਆ ਲਾਗੇ, ਜਦੋਂ ਆਣ ਕੇ ਇੱਥੇ ਡਿੱਗਾ ਨਾ ਗੋਲਾ ਤੇ ਉਹ ਧੂੰਆਂ ਮੇਰੇ ਸਾਹ ਸਾਹ ਨਹੀਂ ਨਿਕਲਦਾ। ਅਜੇ ਠੀਕ ਨਹੀਂ ਹੈਗਾ। ਇਹ ਅੱਖਾਂ 'ਚ ਹੀ ਬੜੀ ਪਈ ਆ, ਅੱਖਾਂ 'ਚ ਹੀ ਬਹੁਤ ਪਈ।
ਬਾਬਾ ਜੀ, ਗਾਂਹ ਹੁਣ ਗਾਂਹ ਜੇ ਹੁਣੇ ਹੀ ਆਹ ਹਾਲਤ, ਗਾਂਹ ਫਿਰ ਕਿਵੇਂ ਜਾਵਾਂਗੇ?
ਇਹ ਗ- ਗਾਂਹ ਹੁਣ ਹਾਲ ਆ ਤੇ ਜਾਣਾ ਤੇ ਅਸੀਂ ਆਪਣੀ ਮੰਗਾਂ ਮੰਗਦੇ ਆ ਜਿਹੜੀਆਂ ਆਪਣੀ ਜਾਇਜ਼ ਆ।
ਹਾਂ ਹਾਂ
ਸਾਡੀ ਕਣਕ ਦਾ ਭਾਅ ਨਾ ਆ, ਲੋਕਾਂ ਸਿਰ ਚੜੇ ਖੇਤੀ ਦੇ ਕਰਜ਼ੇ, ਇਹ ਮ- ਆਪਣੇ ਆਂਦੇ ਸਰਕਾਰਾਂ ਦੀਆਂ ਦਵਾਂਗੇ ਦਵਾਂਗੇ।
ਬਾਬਾ ਜੀ, ਤੁਸੀਂ ਵੀ ਜ਼ਿਮੀਂਦਾਰ ਹੋ? ਕਿੰਨੀ ਕਿੰਨੀ ਕੁ ਜ਼ਮੀਨ ਤੁਹਾਡੀ?
ਆਹੋ, ਜ਼ਮੀਂਦਾਰ ਆ। ਮੇਰੇ ਕੋਲ ਤਿੰਨ ਕੁ ਕਿੱਲੇ ਆ।
ਤਾਂ ਵੀ ਤਿੰਨ।
ਤਿੰਨ, ਹਾਂ, ਤਿੰਨ ਕਿੱਲੇ ਤੇ ਤਿੰਨ ਗਾਂ ਪੋਤਰੇ ਜੋ ਕਿੱਲਾ ਕਿੱਲਾ ਹੀ ਆਉਂਦੀ ਗਾਂ ਫਿਰ।
ਅੱਛਾ, ਤੇ ਮੁੜ ਕੇ ਬਚਦਾ ਵੀ ਨਹੀਂ ਕੱਖ ਹੈਗਾ।
ਹਾਂ, ਆਹੋ, ਤੇ ਤਿੰਨ ਜਦੋਂ ਉਹ ਆਪਣੇ ਪੋਤਰੇ ਵਿਆਹੇ ਵਰੇ ਅੱਡ ਬਾਹਰ, ਉਹਦੇ ਕਿੱਲਾ ਕਿੱਲਾ ਹੀ ਹੋਣੇ ਆ ਤੇ ਨੌਕਰੀ ਹੋਣੀ ਕੋਈ ਮਿਲੀ।
ਹੂੰ
ਬਾਰਾਂ ਜਮਾਤਾਂ ਭਰਾ ਇੱਕ ਪੋਤਰਾ ਉਸੇ ਤਰ੍ਹਾਂ ਚ ਫਿਰਨ ਡਿਆ ਤੇ ਇੱਕ ਅੱਠਵੀਂ ਪੜ੍ਹਦਾ, ਇੱਕ ਨੌਵੀਂ ਪੜ੍ਹਦਾ ਤੇ ਖਰਚਾ ਬੜਾ ਆਉਂਦਾ। ਉਹ ਪੜ੍ਹਾਈ ਦੇ ਨਾਲ ਹੀ ਖਰਚਾ ਚੜ੍ਹ ਗਿਆ, ਕੋਈ ਖੇਤੀ ਦੇ ਖਰਚਾ ਚੜ੍ਹ ਗਿਆ, ਬਚਦਾ ਕੋਈ ਨਹੀਂ। ਆੜ੍ਹਤੀਆਂ ਦੇ ਦੇਣੇ ਹੀ ਹੁੰਦੇ ਪੈਸੇ।
ਵੀਰ ਆਹ ਚੀਜ਼ ਦੇਖੋ ਵੀਰ, ਆਹ ਆਹ ਪਲਾਸਟਿਕ ਦੀ ਹੈ ਇਹ।
ਆ ਆ ਕੀ ਚੀਜ਼ ਹੈ? ਅੱਛਾ,
ਤੁਸੀਂ ਸਪੋਜ਼ ਕਰੋ ਆਹ ਚੀਜ਼ ਅੱਖ 'ਚ ਵੱਜੇ, ਕਹੀਂ ਮੂੰਹ 'ਚ ਅੱਖ 'ਚ ਛੱਡ ਦੂਗੀ ਇਹ?
ਹਾਂ, ਹੂੰ ਨਹੀਂ,
ਕਿੰਨੀ ਤਿੱਖੀ ਇਹ।
ਬੜੀ ਦਿਖੀ ਹੈ।
ਇਹ ਦੋਨੋਂ ਚੀਜ਼ਾਂ ਦੇਖ ਲਓ ਤੁਸੀਂ।
ਹਾਂ
ਸਾਡਾ ਕਸੂਰ ਕੀ ਆ? ਉਗਰਵਾਦੀ ਅਸੀਂ, ਟੈਰਰਿਸਟ ਅਸੀਂ? ਰਸਤੇ ਬੰਦ ਸਾਨੂੰ ਕਿਤੇ, ਰਸਤੇ ਬੰਦ ਇੰਨੇ ਕੀਤੇ ਆ। ਸਾਨੂੰ ਸ਼ਾਂਤੀਪੂਰਵਕ ਜਾਣ ਦਿਓ, ਜੇ ਅਸੀਂ ਕੁਝ ਕਰਦੇ ਮੈਨੂੰ ਰਸਤਾ ਦੇ ਦਿਓ, ਜਾਣ ਦਿਓ। ਪਹਿਲੇ ਅਸੀਂ ਗਏ ਕੁਝ ਗਲਤੀ ਤੁਸੀਂ ਰਸਤੇ ਬੰਦੇ ਆਪ ਕਰੀ ਬੈਠੇ ਆ, ਸਾਰੇ ਰਸਤੇ ਬੰਦ ਆਪ ਕੀਤੇ ਆ, ਨਾ ਸਾਡਾ ਹੈ ਵੀ ਸਾਨੂੰ ਸ਼ਾਂਤੀਪੂਰਨ ਕਰਨ ਦਿਓ। ਇਹ ਬਤਾ ਕੇ ਕਿ ਅੱਖ ਜੇ ਵੱਜੇ, ਇਹ ਬਜ਼ੁਰਗ ਕਹਿੰਦੇ ਅੱਖ ਇਹ ਕਿੰਨੀ ਨਕੋਲੀ ਹੈ, ਆਹ ਦੇਖੀਏ ਕੋਲ ਕਿੰਨੇ ਹੈ ਉਹ। ਇਹ ਬਸ ਕਰਤਾ ਆਪ ਰਹੇ, ਚਾਹੇ ਗੋਲੀ ਛੱਡ ਤੋਪ ਚਲਾ, ਫਿਰ ਅਸੀਂ ਹਟ ਜਾਂਗੇ। ਜਾਣਾ ਤਾਂ ਹੈਗਾ ਵੀਰ ਦੇ, ਕਿਵੇਂ ਹੋ ਜੇ ਜੇ ਕੁਝ ਹੋ ਜੇ, ਦਿੱਲੀ ਕੂਚ ਕਰਨਾ ਹੀ ਕਰਨਾ ਹੀ ਹੈ।
ਇਹਨਾਂ ਦਾ ਇਹਨਾਂ ਦਾ ਪਾਕਿਸਤਾਨ ਨਹੀਂ ਗੋਲਾ ਵਰਾਇਆ ਜਿੰਨਾ ਹੀ ਵਰਾਈ ਜਾਂਦਾ।
ਹਾਂ,
ਪੰਜ ਸੌ ਛੇ ਤੇ ਹੁਣ ਵਰਾਤਾ ਨੇ।
ਅਸੀਂ ਉਗਰਵਾਦੀ ਹੈਗੇ ਵੀਰ?
ਕੋਈ ਸਾਹ ਲਾ ਲੈਂਦੇ ਜੋ ਪਾਕਿਸਤਾਨ ਵਾਲੇ ਜਿਹੜਾ ਉਹ ਹੀ ਪਿਛਾਂਹ ਹਟ ਜਾਂਦੇ ਆ। ਫੌਜ ਨਾਲ ਜੇ ਜੰਗ ਹੁੰਦਾ, ਆਪਣੀ ਚੀਨ ਨਾਲ ਲੜਾਈ ਹੋਈ ਪੈਂਹਠ ਦੀ ਹੋਈ, ਇਕਹੱਤਰ ਦੀ ਹੋਈ, ਮੁੜ ਕੇ ਚੁਰਾਸੀ ਦੀ ਹੋਈ ਦਰਬਾਰ ਸਾਹਿਬ, ਹਾਂ ਮੰਦਰ ਸਾਹਿਬ ਸਾਡੇ ਲਾਗੇ, ਤਰਨ ਤਾਰਨ ਜ਼ਿਲ੍ਹਾ ਸਾਡਾ।
ਨਹੀਂ ਹੋ ਰਿਹਾ ਜੀ ਹੁਣ।
ਹਾਂ ਹਾਂ ਸਾਰੇ ਕੁਛ ਚੀਨ ਦੀ ਲੜਾਈ ਦਾ ਹੀ ਸਾਨੂੰ ਮਾਹੌਲ।
ਇਹ ਤਾਂ ਦੇਖਿਆ ਹੋਣਾ। ਤੇ ਇਹ ਇਹ ਇਹਦੇ ਨਾਲੋਂ ਚੰਗਾ ਸੀ ਕਿ ਮਾੜਾ ਸੀ?
ਕੌਣ ਇਹ
ਚੰਗਾ ਸੀ।
ਚੰਗਾ
ਮੋਲ? ਉਹ ਚੰਗਾ ਸੀ ਮਾਹੌਲ, ਭਈ ਲੜਾਈਆਂ ਦੀ ਗੱਲ ਆ।
ਉਦੋਂ ਉਦੋਂ ਬਚਾਅ ਸੀ ਕਿ ਹੁਣ ਜ਼ਿਆਦਾ?
ਹਾਂ ਉਹ ਉਦੋਂ ਬਚਾ, ਇਹਦੇ ਬਚਾ ਵੀ ਕੋਈ ਹੁਣ ਜਿਹੜਾ ਸਿੱਧੀਆਂ ਮਾਰਦੇ ਆ ਇਹ ਆਂਦੇ।
ਇਹ ਤਾਂ ਆਰ ਪਾਰ ਦੀ ਕਰਤੀ ਨੇ, ਪਾ- ਪਾਕਿਸਤਾਨ ਆਰ ਪਾਰ ਦਾ ਵਾਲਾ ਕੰਮ ਕਰਤਾ ਬਈ ਇਹਨਾਂ ਤੋਂ ਸਾਨੂੰ
ਇਹ ਤਾਂ ਇਹ ਤਾਂ ਇਹ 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 ਤਾਂ ਇਹ ਵੀ ਨਹੀਂ ਪਤਾ ਕਦੋਂ ਕੋਈ ਗੋਲਾ ਛੱਡ ਦੇਵੇ, ਕਦੋਂ ਕੀ ਹੋ ਜੇ।
ਕਦੀ ਕੁਝ ਕੁਝ ਵੀ ਕਰ ਸਕਦੇ ਨੇ।
ਹਾਂ, ਕੋਈ ਪਤਾ ਇਹੋ ਜਿਹੇ ਦਾ
ਹੁਣ ਪੱਕੀਆਂ ਵੀ ਛੱਡ ਰਹੇ ਜੀ, ਪੱਕੀਆਂ ਗੋਲੀਆਂ ਛੱਡ। ਹੁਣ ਦੱਸੋ ਕਿਆ, ਹੁਣ ਜਿਹਦੇ ਪੈਰਾਂ 'ਚ ਵੱਜ ਗਏ ਸੀ, ਲੱਤ ਟੁੱਟ ਗਈ ਕਿਸੇ ਦੇ, ਕਿਸੇ ਹੋ ਗਿਆ।
ਆ ਜਹਾਜ਼ ਜਿਹੜੇ ਰਾਤ ਦੇ ਜੰਗੀ ਜਹਾਜ਼ ਹੋਏ, ਕਦੇ ਕਿੰਨੇ ਫੇਰੇ ਮਾਰੇ ਸਵੇਰ ਦੇ, ਡਰਾਵੇ ਦਿੰਦਾ ਹੀ ਜਹਾਜ਼ਾਂ ਦੇ, ਮਾਰ ਦਵੇ ਸਾਰਿਆਂ ਨੂੰ ਫਿਰ ਬੰਬ ਤੂੰ ਛੁੱਟ ਕੇ।
ਵੀਰ ਜੀ, ਹਾਈ ਕੋਰਟ ਨੇ ਵੀ ਡਾਇਰੈਕਸ਼ਨ ਦਿੱਤੀ ਵੀ ਪੱਕੀ ਗੋਲੀ ਨਹੀਂ ਚਲਾ ਸਕਦੇ, ਹਾਈ ਕੋਰਟ ਨੇ ਵੀ
ਇਹ ਫੇਰ ਵੀ
ਤਾਂ
ਕਹਿਤਾ ਜੀ।
ਚਲੇ,
ਵੀ ਸ਼ੈਲ ਚੱਲਦੇ
ਹਾਂ, ਫਿਰ
ਇਹ ਫੇਰ ਵੀ ਚਲਾ ਰਹੇ ਆ,
ਪਏ ਆ।
ਵੀ ਚਲਾ ਰਹੇ ਹਾਂ ਜੀ। ਦੇਖੋ,
ਲੁੱਕ ਕੇ ਥੱਲੇ ਆ
ਇਹ ਵੀ ਚੱਲ ਰਹੇ।
ਹਾਈ
ਹਾਈ ਕੋਰਟ
ਬਾਹਰ ਗੇਟਾਂ ਦੇ
ਕੋਰਟ ਨੇ ਵੀ
ਨੇ ਤਾਂ
ਨਾਲ ਲਾ ਕੇ ਵਿੱਚੋਂ ਚਲਾ
ਕਹਿਤਾ
ਇਹ ਵੀ ਕਹਿਤਾ ਕਿ
ਰਹੇ ਜੀ।
ਵੀ,
ਮਿਲਟਰੀ ਲਾਣ ਦਾ ਤੁਹਾਨੂੰ ਪੁਲਿਸ ਲਾ ਸਕਦੇ ਹੋ, ਮਿਲਟਰੀ ਦਾ ਪਤਾ ਕੀ, ਇੱਥੇ ਇੱਥੇ ਉਗਰਵਾਦੀ ਖੜੇ ਨੇ, ਕਿਸਾਨ ਹੈ।
ਹਾਈ ਕੋਰਟ ਨੇ ਆ ਵੀ ਕਹਿਤਾ
ਰਾਤਾਂ ਦਾ
ਜਦ ਵੋਟ ਜਦ ਵੋਟ ਦੀ ਲੋੜ ਹੁੰਦੀ ਆਹੀ ਕਿਸਾਨ ਹੈ।
ਵੀ ਇਹਨਾਂ ਨੂੰ ਜਾਣ ਦਿਓ ਦਿੱਲੀ 'ਚ, ਇਹਨਾਂ ਨੂੰ ਜਗ੍ਹਾ ਦੇ ਦਿਓ ਵੀ ਜਿੱਥੇ ਸੇਫ ਬਹਿ ਜਾਣ।
ਗਾੜੀ ਉਹਨਾਂ ਦਾ ਪਤਾ ਨਹੀਂ ਵੀ ਕੀ ਆਪਣੇ ਹਾਈ ਕੋਰਟ ਆਖੇ ਉਹਨਾਂ ਇੱਕ ਰਾਤ ਆਂਦੇ ਕੱਲ ਆਖਿਆ ਵੀ ਤੁਸੀਂ ਰਾਹ ਨਹੀਂ ਰੋਕ ਸਕਦੇ।
ਹਾਂ, ਰਾਹ ਤਾਂ ਵੀ ਰੋਕਿਆ ਤਾਂ।
ਆਹੋ,
ਰਾਹ ਸਾਨੇ ਨੇ ਰੋਕਿਆ, ਰਾਹ ਇਹਨੇ ਰੋਕਿਆ,
ਇਹ ਜੰਮੂ ਐ- ਐਵੇਂ ਵੱਡਾ ਜਾਂਦਾ, ਜੇ ਇਹਨਾਂ ਨੂੰ ਨਹੀਂ ਲੋੜ ਹੈਗੀ।
ਰਾਹ ਇਹਨੇ ਰੋਕਿਆ। ਰਾਹ ਖੋਲ ਦੋ, ਅਸੀਂ ਸ਼ਾਂਤੀਪੂਰਵਕ ਜਾਏਂਗੇ।
ਕੰਧਾਂ ਕਿਦੀਆਂ ਤੁਸੀਂ ਲੰਘ ਕੇ ਵਿਖਾਓ ਗੱਡੀ, ਹੋਰ ਨਹੀਂ ਗੱਲ, ਤੁਸੀਂ ਗੱਡੀ ਲੰਘਾ ਕੇ ਵਿਖਾਓ, ਕਿਸਾਨ ਸਾਰੇ ਫਸਾ ਹੋ ਜਾਂਦੇ, ਲੰਘੂ
ਰਾਹ ਰੋਕੋ, ਖੋਲ ਦੋ।
ਹਾਈ ਕੋਰਟ ਨੇ ਵੀ ਕਹਿਤਾ ਜੀ ਵੀ ਇਹਨਾਂ ਨੂੰ ਜਾਣ ਦਿਓ, ਤੁਸੀਂ ਦਿੱਲੀ 'ਚ ਜਗ੍ਹਾ ਦੇ ਦਿਓ ਇਹਨਾਂ ਨੂੰ।
ਗੱਡੀ ਤੁਹਾਡੀ ਦਿੱਲੀ ਜਾਣਾ ਹੁੰਦਾ।
ਪਹਿਲਾਂ ਗਏ ਸ਼ਾਂਤੀਪੂਰਵਕ ਜਾਏ, ਖੋਲੋ, ਸ਼ਾਂਤੀਪੂਰਵਕ ਜਾਏ, ਕੁਝ ਨਹੀਂ ਕਰਦੇ, ਕੁਝ ਨਹੀਂ ਕਰ ਤਾਂ ਆ ਰਹੇ ਨੇ। ਕੱਲ ਦੇ ਪਏ ਗੋਲੇ ਚੱਲਦੇ ਪਏ ਨੇ, ਗੋਲੀਆਂ ਚੱਲਦੀਆਂ ਪਈਆਂ ਨੇ, ਡਰੋਨ ਦੇ ਥਰੂ ਘੇਰਦੇ ਪਏ ਨੇ।
ਟੋਪੀਆਂ ਵਾਲੇ ਟੋਪੀਆਂ ਪਈਆਂ ਉਹ ਭਈਏ ਇਹ ਕਿਹੜੇ ਮੁਲਕ ਚੋਂ ਆ, ਮਤਲਬ ਕਿਹੜੇ ਕਿਹੜੇ ਇਲਾਕੇ ਚੋਂ ਲਿਆਂਦੇ ਨੇ? ਸਿੱਖ ਦਾ ਭਾਇਆ ਫੌਜੀ ਕੋਈ ਸਿੱਖ ਫੌਜੀ ਹੈਗਾ ਕੋਈ?
ਹਰਿਆਣੇ ਦੇ ਮੰਤਰੀ ਕਹਿ ਰਹੇ ਆ ਅਸੀਂ ਵੜਨ ਨਹੀਂ ਦੇਣਾ ਹਰਿਆਣੇ 'ਚ।
ਨਾਲੇ ਹੁਣ ਇੰਨਾ ਜ਼ਹਿਰੀਲਾ ਜੀ ਧੂੰਆਂ ਜਾ ਰਿਹਾ।
ਹਾਂ ਜੀ,
ਉਹਨਾਂ ਦੇ ਸਾਡਾ ਲਿਹਾਜ਼ ਮਾਸਾ ਨਹੀਂ ਕਰਦੇ।
ਬਿਲਕੁਲ, ਕਿਸਾਨ ਜਿਹੜੇ ਨੇ ਉਹ ਖਫਾ ਨੇ, ਕਿਉਂਕਿ ਨਾ ਸਿਰਫ ਉਹਨਾਂ ਨੂੰ ਹਟਾਇਆ ਜਾ ਰਿਹਾ ਆ, ਸਗੋਂ ਕਹਿੰਦੇ ਨੇ ਕਿ ਸਾਡੇ ਉੱਤੇ ਟਾਰਗੇਟ ਕਿਲਿੰਗ ਹੋ ਰਹੀ ਹੈ, ਕਿਉਂਕਿ ਪੱਕੀ ਗੋਲੀਆਂ ਕਹਿੰਦੇ ਚਲਾਈਆਂ ਜਾ ਰਹੀਆਂ।
ਪੱਕੀ ਗੋਲੀਆਂ ਚਲਾਈ ਜਾ ਰਹੀਆਂ।
ਸ਼ੈਲਸ ਬਰਾਮਦ ਹੋਏ ਨੇ, ਕੱਲ ਤੋਂ ਬਰਾਮਦ ਕੀਤੇ ਜਾ ਰਹੇ ਨੇ ਔਰ ਇਹ ਫਰੰਟ ਲਾਈਨ ਤੋਂ ਬਰਾਮਦ ਹੋਏ ਨੇ। ਜ਼ੀਰੋ ਗਰਾਊਂਡ ਜ਼ੀਰੋ ਤੋਂ ਜਾ ਕੇ ਇਹਨਾਂ ਨੇ ਇਹ ਸ਼ੈਲਸ ਚੱਕੇ ਨੇ। ਔਰ ਉਧਰੋਂ ਫਿਲਹਾਲ ਕਿਹਾ ਜਾ ਰਿਹਾ ਸੀਗਾ ਕਿ ਟਰੈਕਟਰ ਦੇ ਟਾਇਰਾਂ ਦੇ ਵਿੱਚ ਫਾਇਰ ਕੀਤਾ ਜਾ ਰਿਹਾ ਆ, ਪਰ ਕਿਸਾਨਾਂ ਦਾ ਦਾਅਵਾ ਕਿ ਸਾਡੇ ਸਾਥੀਆਂ ਦੇ ਚਿਹਰਿਆਂ ਦੇ ਨਜ਼ਦੀਕ ਤੋਂ ਇਹ ਗੋਲੀਆਂ ਲੰਘੀਆਂ ਨੇ, ਜਿਸ ਤੋਂ ਬਾਅਦ ਉਹ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਖੈਰ, ਇਸ ਮਾਮਲੇ ਦੇ ਵਿੱਚ ਕਾਨੂੰਨੀ ਪੱਧਰ ਦੇ ਉੱਤੇ ਕੀ ਕੁਝ ਕੀਤਾ ਜਾਵੇਗਾ ਉਹ ਵਕਤ ਦੱਸੇਗਾ, ਪਰ ਫਿਲਹਾਲ ਕਿਸਾਨ ਜਿਹੜੇ ਨੇ ਉਹ ਹਤਾਸ਼ ਨੇ, ਨਿਰਾਸ਼ ਨੇ।
Subscribe to One India channel and never miss an update.